ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਜਿਉਂਦ ਜੀ, ਇੱਕ ਆਪਾਂ ਤੁਹਾਡੇ ਵਾਸਤੇ ਪਾਲਕ ਖੀਰੀ ਵੱਛੀ ਲੈ ਕੇ ਆਏ HF ਨਸਲ ਦੀ। ਗੱਲਬਾਤ ਬਾਈ ਨਾਲ ਕਰਾਵਾਂਗੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਬੂਟੇ।
ਹੋਰ ਠੀਕ ਠਾਕ ਹੋ ਜੀ?
ਵਧੀਆ, ਕਿਰਪਾ।
ਪਹਿਲਾਂ ਤਾਂ ਨੰਬਰ ਬੋਲੋ ਜੀ।
7696502925 ਬਾਈ।
ਪਿੰਡ ਜੀ?
ਪਿੰਡ ਜਿਉਂਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ। 9 ਕਿਲੋਮੀਟਰ ਰਾਮਪੁਰਾ, 8 ਕਿਲੋਮੀਟਰ ਤਪਾ ਸ਼ਹਿਰ ਰਹਿ ਜਾਂਦਾ।
ਓਕੇ ਜੀ। ਅੱਜ ਫਿਰ ਆਪਾਂ ਇੱਕ HF ਨਸਲ ਦਾ ਬੱਚਾ ਦਿਖਾਉਣਾ।
ਹਾਂ।
ਤੇ ਦਿਖਾਉਣਾ ਵੀ ਪੂਰਾ ਟੌਪ ਦਾ।
ਕੁਆਲਿਟੀ ਵਾਲਾ, ਟੌਪ ਕੁਆਲਿਟੀ ਵਾਲਾ ਬਾਈ।
ਤੇ ਮੂੰਹੋਂ ਵੀਰੇ ਗਰੰਟਡ ਖੀਰੀ?
ਮੂੰਹੋਂ ਗਰੰਟਡ ਖੀਰੀ ਹੈ ਬਾਈ, ਥਣ ਚਾਰ ਹੋਣਗੇ।
ਥਣ ਚਾਰ, ਥਣ ਤਾਂ ਦਿਸੀ ਦਿਖਾਓ ਮਾੜੀ ਝੋਲੀ ਦਿਖਾਈ ਦੇਗੇ। ਥਣ ਤਾਂ ਥੱਲੋਂ ਤਾਂ ਐਂ ਲੱਗਦੀ ਆ ਵੀ ਜਿਵੇਂ ਗੱਭਣ ਹੁੰਦੀ ਆ ਹਨਾ।
ਹਾਂ।
ਬਹੁਤ ਥਣ ਥੁਣ ਸਾਫ, ਲਿਆਓ ਇਹਨੂੰ ਬਾਹਰ ਨੂੰ। ਕੱਦ ਕਾਠ ਫੁੱਲ ਹਨਾ।
ਹਾਂ, ਤੇ ਦੰਦ ਵੀ ਚੈੱਕ ਕਰਾ ਦੇਣਾ ਬੂਟੇ ਮਾੜੇ ਜਿਹਾ।
ਓਕੇ ਓਕੇ ਜੀ।
ਕਰਾਈ ਦਿੰਨੇ।
ਬਾਕੀ ਦੀ ਗੱਲ ਜਮਾ ਰੀਜਨਲ ਖੀਰੀ ਬਾਈ। ਬਾਕੀ ਦੀ ਗੱਲ ਟੀਕਾ ਅੱਜ ਲੈਣ ਦੇ ਕਾਬਲ ਆ ਹਨਾ।
ਹਾਂ ਬਾਈ, ਐ ਵੀ ਮਾੜੀ ਮਹੀਨਾ ਹੋ ਜੇ ਵਜਨ ਪੂਰਾ ਬਣਾ ਜੂ।
ਵਜਨ ਪੂਰਾ ਬਣਾ ਜੂਗੀ। ਵਜਨ ਹੁਣ ਵੀ ਹੈਗਾ ਹੀ ਲੈ ਚਲੋ ਪਾਉਂਦੀ।
ਇੱਕ ਮਹੀਨੇ 'ਚ ਪੂਰਾ ਫੁੱਲ ਵਜਨ ਬਣਾ ਜਾਂਦਾ।
ਆਹ ਦੇਖੋ ਜੀ, ਕੁਆਲਿਟੀ ਕਰੋ ਚੈੱਕ, ਫੁੱਲ ਸਾਈਜ਼ ਤੇ ਝੋਲੀ ਤਾਂ ਥੱਲੇ ਪੂਰੀ ਨਾ ਹੁਣ ਜਿਵੇਂ ਗੱਭਣ ਹੁੰਦੀ ਐ ਹੈਗੀ। ਆਹ ਦੇਖੋ ਜੀ ਕਰੋ।
ਸਾਡੇ ਗੋਲੀ ਦੇਖ ਬੂਟੇ, ਪੂਰੇ ਚੰਗੇ ਆ ਬੱਚੇ।
ਬੱਚੀ ਦੀ ਖੜਨੀ ਖੁੜਨੀ ਪੂਰੀ ਵਧੀਆ। ਤੇ ਪ੍ਰਿੰਟ ਪ੍ਰਿੰਟ ਪੂਰੇ ਹਨਾ, ਫੁੱਲ ਪ੍ਰਿੰਟ।
ਹਾਂ,
ਆ ਦੇਖੋ ਜਾਤ ਦੇਖੋ ਜੀ, ਇੱਕ ਨੰਬਰ ਜਾਤ। ਲੈ ਚਲੋ ਵੀਰੇ, ਤੇ ਬਣੇ ਰਹੋ ਵੀਡੀਓ ਦੇ ਵਿੱਚ ਹੀ, ਮੁੱਲ ਹੋਊਗਾ ਤੁਹਾਡਾ ਕਰਾ ਕੇ। ਆ ਦੇਖੋ ਜੀ, ਤੋਰਾ ਤਾਰਾ ਲੱਤਾਂ ਲੁੱਤਾਂ ਪੂਰੀ ਸਿੱਧੀ ਆ ਹਨਾ।
ਪੂਰੀ ਸਿੱਧੀ ਬਾਈ, ਕਿਸੇ ਪਾਸੇ ਘਾਟ ਨਹੀਂ ਵੱਛੀ ਚ ਕੋਈ ਯਾਰ।
ਆ ਦੇ ਝੋਲੀ ਝਾਲੀ ਇੱਕ ਨੰਬਰ ਤੇ। ਬਾਕੀ ਦਾ ਕੱਚਾ ਬੱਚਾ, ਪਿਓਰ ਖੀਰੀ ਮੂੰਹੋਂ। ਤੇ ਵੀਰੇ ਟੀਕਾ ਤਾਂ ਇਹਨੇ ਲੈ ਲੈਣਾ, ਜੇ ਕੋਈ ਸਾਂਭ ਲੂ ਹੁਣ ਵੀ ਲੈ ਲੂ ਤੇ ਨਹੀਂ ਫਿਰ।
ਹੁਣ ਵੀ ਲੈ ਲਓ ਬਾਈ, ਵਜਨ ਐ ਵੀ ਮਹੀਨਾ ਸਾਂਭ ਵਜਨ ਬਣਾ ਜਾਣਾ ਬੱਚੀ ਨੇ
ਤੇ ਪ੍ਰਿੰਟ ਪ੍ਰਿੰਟ ਪੂਰੇ ਚੰਗੇ ਪੈਸਿਆਂ ਦੀ ਬਣਨ ਵਾਲੀ ਬੱਚੀ ਆ।
ਬਾਈ, ਲੱਖ ਤੋਂ ਬਾਹਰ ਵਿਕਣ ਵਾਲੀ ਆ।
ਆ ਦੇਖੋ ਜੀ, ਝੋਲੀ ਫੇਰ ਕਰੋ ਚੈੱਕ।
ਉਹ ਥਣ ਤੋਂ ਦਿਖਾ ਦੇ।
ਤੇ ਫਿਰ ਕਿੰਨੇ ਪੈਸੇ ਆ ਬਾਈ ਇਹਦੇ?
ਦੇਖ ਬਾਈ ਬੂਟੇ, ਲੋਕ ਤਾਂ ਹੁਣ ਅਸੀਂ ਨਾ 35 ਮੰਗੀ ਨਾ 40 ਮੰਗੀ ਜਾਂਦੇ ਆ, 27,000 ਚ ਮਾਨਤਾਨ ਕਰਦੇ ਆ।
ਆਪਾਂ ਜਾਇਜ਼ ਹੀ ਮੰਗਣੇ ਬਸ। ਤੇ ਵੱਛੀ ਵੀ ਅੱਜ ਬਾਹਲੀ ਸਾਂਭਣ ਦੀ ਲੋੜ ਨਹੀਂ ਹਨਾ, ਪੂਰੇ ਪ੍ਰਿੰਟ ਵਾਲੀ ਵੱਛੀ ਪੂਰੀ ਚੰਗੀ।
ਹਾਂ
ਆਹ ਦੇਖੋ ਜੀ, ਫੇਸ ਫੂਸ ਫੇਰ ਕਰੋ ਚੈੱਕ, ਇੱਕ ਨੰਬਰ ਬੂਥੀ ਬਾਥੀ ਕਰੋ ਚੈੱਕ। ਤੇ ਪਿਓਰ HF, ਕੋਈ ਐ ਨਹੀਂ ਕਹਿ ਸਕਦਾ ਆ ਕੇ ਵੀ ਨਹੀਂ ਹਨਾ।
ਹਾਂ,
ਤੇ 27,000 ਚ ਮਾਨਤਾਨ ਹੋ ਜੂ।
ਮਾਨਤਾਨ ਕਰ 769665 02925 ਬਾਈ।
ਨੰਬਰ ਬੋਲ ਦਿਓ ਵੀਰੇ ਫਿਰ।
ਬੂਟੇ ਕਿੰਨਾ ਆਨਲਾਈਨ ਮੰਗਾਉਣੀ ਆ, ਥਣ ਚਾਰ ਦੀ ਗਾਰੰਟੀ ਆ ਤੇ ਖੀਰੀ ਦੀ ਗਾਰੰਟੀ ਹੋਊ ਆਪਣੀ, ਇਹ ਗਾਰੰਟੀ ਹੋਊ।
ਹਾਂ, ਇਹ ਗਾਰੰਟੀ ਹੋਊ ਇਹ ਤੇ ਤਾਂ ਫਿਰ ਇਹਦਾ ਤਾਂ ਕੁਛ ਨਹੀਂ ਹੋਰ ਕਰਨਾ। ਕੱਦ ਮੈਂ ਬੋਲਤਾਗਾ ਪੂਰਾ ਵਧੀਆ ਕੱਦ ਆ।
ਹਾਂ ਹਾਂ, ਕੱਦ ਤੂੰ ਜੱਜਮੈਂਟ ਵੀ ਕਰਾ ਦੇ ਲੈ, ਆਪਣਾ 6 ਫੁੱਟ ਕੱਦ ਆ, ਜੱਜਮੈਂਟ ਵੀ ਕਰਾ ਦੇ ਬੱਚੀ ਨੂੰ।
ਹਾਂ, ਇਹ ਤੁਹਾਡੀ ਗੱਲ ਜਮਾ ਜਾਇਜ਼ ਹੈ, ਜਿਹਨੇ ਆਨਲਾਈਨ ਮੰਗਾਉਣੀ ਉਹ ਮੰਗਾ ਸਕਦਾ, ਐਵੇਂ ਪਕਾਈ ਕਰਨ ਨੂੰ ਹਨਾ।
ਹਾਂ ਹਾਂ, ਉਹ ਸਟੇਜ ਰੂਟ ਦੇਖ ਲੈ ਬਾਈ ਕਿੰਨੀ ਆ,
ਨਹੀਂ ਠੀਕ ਆ ਵੀਰੇ, ਓਕੇ। ਤੇ ਬਾਕੀ ਦਾ ਸਮੀ ਪਲੀ ਵੀ ਤਾਂ ਤੋਂ ਪੱਧਰ ਤੇ ਕੰਨਾਂ ਕੁੰਨਾਂ ਦੀ ਪੂਰੀ ਜਾਤ।
ਪੂਰੀ ਕੁਆਲਿਟੀ ਵਾਲੀ ਆ ਬਾਈ, ਕਿਸੇ ਪਾਸੇ ਤਾਂ ਹੱਥ ਆਉਂਦੀ ਨਹੀਂ ਬੱਚੀ।
ਓਕੇ ਜੀ,
ਇਹ ਲੋਕ 35 35 40 40 ਲਈ ਜਾਂਦੇ ਆ।
ਮੰਗੀ ਜਾਂਦੇ ਆ, ਮੰਗੀ ਜਾਂਦੇ ਆ।
ਹਾਂ ਆਪਾਂ ਉਹੀ ਨਹੀਂ ਕਰਦੇ ਵੀ ਚੱਲ ਕੋਈ ਆਪਾਂ ਨੂੰ ਭਾਜ ਮਿਲੇ ਭਾਜ ਦੇ ਦੇਣੀ ਆ।
ਭਾਜ ਦੇ ਦੇਣੀ। ਤੇ ਵੀਰੇ ਨੰਬਰ ਬੋਲ ਦਿਓ ਫਿਰ।
769665 ਬਾਈ 02925।
ਇੱਕ ਬੱਚਾ ਸੀ ਖੀਰਾ, ਤੁਹਾਨੂੰ HF ਨਸਲ ਦਾ ਇੱਕ ਦਿਖਾਤਾ, ਪਿੰਡ ਜਿਉਂਦ ਜੀ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ। ਤੇ ਬਾਕੀ ਦਾ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ।